ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel ਤੇ Instagram channel Guri dairy farm Deepgarh. ਵੀਰਾਂ ਬਣੇ ਦੋਨਾਂ ਤੇ ਫੋਲੋ ਤੇ ਸਬਸਕ੍ਰਾਈਬ ਜਰੂਰ ਕਰਿਓ। ਜਿਹੜੇ ਮੇਰੇ ਵੀਰ ਪਹਿਲੀ ਵਾਰ ਵੀਡੀਓ ਦੇਖ ਰਹੇ ਬਈ, ਉਹਨਾਂ ਨੂੰ ਰਿਕੁਐਸਟ ਆ, ਚੈਨਲ ਨੂੰ ਸਬਸਕ੍ਰਾਈਬ ਮੇਰਾ ਵੀਰ ਬਣੇ ਜਰੂਰ ਕਰ ਦਿਆ ਕਰੋ ਤੇ ਇੱਕ ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ। ਤੇ 6280137325 ਮੇਰਾ ਮੋਬਾਈਲ ਨੰਬਰ ਆ ਬਾਈ ਜੀ। ਕੋਈ ਐਡ ਲਵਾਉਣ ਲਈ ਮੇਰੇ ਨਾਲ ਸੰਪਰਕ ਤੁਸੀਂ ਕਰ ਸਕਦੇ ਹੋਗੇ। ਪਹਿਲਾ ਟਰੈਕਟਰ ਹੈਗਾ ਬਾਈ ਜੀ ਸਵਰਾਜ 855 ਤੇ ਮੋਬਾਈਲ ਨੰਬਰ ਹੈਗਾ ਵੀਰ ਦਾ 9463718059, 9463718059 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਟਰੈਕਟਰ ਦੇ ਮਾਡਲ ਬਾਰੇ ਗੱਲ ਕਰੀਏ, 2001 ਮਾਡਲ ਟਰੈਕਟਰ ਹੈਗਾ ਬਾਈ ਜੀ ਇਹ। 2001 ਮਾਡਲ ਟਰੈਕਟਰ ਆ, ਪੰਜਾਬ ਨੰਬਰ ਦਾ ਟਰੈਕਟਰ ਆ। ਸਾਰਾ ਟਰੈਕਟਰ ਬਾਈ ਜੀ ਬਿਲਕੁਲ ਓਰੀਜਨਲ ਆ। ਇੰਜਨ, ਗੇਅਰ, ਲਿਫਟ ਪੱਖੋਂ ਪੂਰੀ ਫੁੱਲ ਗਾਰੰਟੀ ਆ ਟਰੈਕਟਰ ਦੀ। ਰੰਗ ਪੇਂਟ ਪੱਖੋਂ ਪੂਰਾ ਵਧੀਆ ਟਰੈਕਟਰ ਆ। ਡਬਲ ਕਲੱਚ ਟਰੈਕਟਰ ਆ ਬਾਈ ਜੀ, ਪੰਜਾਬ ਨੰਬਰ ਦਾ ਟਰੈਕਟਰ ਆ। ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਜੀ 40 ਪੈਸੇ ਤੋਂ ਉੱਤੇ ਟਰੈਕਟਰ ਦੇ ਟਾਇਰ ਪਏ ਆ, ਚਾਰੋਂ ਟਾਇਰ ਕੰਪਨੀ ਦੇ ਟਾਇਰ ਆ ਤੇ ਡਿਮਾਂਡ ਵੀ ਵੀਰ ਨੇ ਬਿਲਕੁਲ ਹੀ ਜਾਇਜ਼ ਰੱਖੀ ਹੈਗੀ। ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ, ਬਿਲਕੁਲ ਵਧੀਆ, ਪੂਰੇ ਵਧੀਆ ਹਾਲਤ ਦਾ ਟਰੈਕਟਰ ਪਿਆ ਬਾਈ ਜੀ, 22 ਤੇ ਚੱਲਿਆ ਹੋਇਆ। 1,95,000 ਰੁਪਇਆ ਡਿਮਾਂਡ ਆ ਬਾਈ ਜੀ ਟਰੈਕਟਰ ਦੀ, 1,95,000 ਰੁਪਇਆ ਡਿਮਾਂਡ ਆ ਗਈ। ਮੌਕੇ ਤੇ ਪੂਰਾ ਵਧੀਆ ਵੀਰ ਕਹਿੰਦਾ ਆਪਾਂ ਮਾਣ ਤਾਨ ਹੋਰ ਵੀ ਤੁਹਾਡਾ ਕਰ ਦਿਆਂਗੇ। ਅੱਗੇ ਬਾਈ ਜੀ ਖੇਤ ਵਿਕਾਊ ਆ ਵੀਰ ਦਾ, 8427725955 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। 6.5 ਏਕੜ ਜ਼ਮੀਨ ਵਿਕਾਊ ਆ ਬਾਈ ਜੀ, ਵਿੱਚ ਪਾਪੂਲਰ ਆ, 4 ਸਾਲ ਦੇ ਆ। 6.5 ਏਕੜ ਜ਼ਮੀਨ ਵਿਕਾਊ ਆ, ਵਿੱਚ 4 ਸਾਲ ਦੇ ਪਾਪੂਲਰ ਆ ਬਾਈ ਜੀ। ਇੱਕ ਮੋਟਰ ਕਨੈਕਸ਼ਨ ਲੱਗਿਆ ਹੋਇਆ ਹੈਗਾ। ਪੂਰੀ ਵਧੀਆ ਉਪਜਾਊ ਵਾਹੀਯੋਗ ਜ਼ਮੀਨ ਹੈਗੀ ਬਾਈ ਜੀ, ਪੂਰੇ ਵਧੀਆ ਰੇਟਾਂ 'ਚ ਮਿਲ ਰਹੀ ਆ। ਏਰੀਆ ਮਾਛੀਵਾੜਾ ਬਾਈ ਜੀ, ਜ਼ਿਲ੍ਹਾ ਲੁਧਿਆਣਾ। ਰੇਟ ਹੈਗਾ ਜ਼ਮੀਨ ਦਾ 48 ਲੱਖ ਰੁਪਈਆ, ਮੌਕੇ ਤੇ ਮਾਣ ਤਾਨ ਹੋ ਜਾਊਗਾ ਬਾਈ ਜੀ। 8427725955 ਇਸੇ ਵੀਰ ਦਾ। ਇੱਕ ਹਲ ਤੇ ਇੱਕ ਸੁਹਾਗਾ ਵਿਕਾਊ ਆ ਬਾਈ। 11 ਹਲ ਆ ਬਾਈ ਤੇ 10 ਫੁੱਟਾ ਸੁਹਾਗਾ ਗਾ। ਰੇਟ ਇਹਦਾ ਹੈਗਾ, ਦੋਨਾਂ ਚੀਜ਼ਾਂ ਦਾ ਰੇਟ ਆ ਬਾਈ ਜੀ 35,000 ਰੁਪਈਆ। ਨਾਲੇ 11 ਹਲ ਆ ਤੇ ਬਾਈ ਜੀ ਇੱਕ ਸੁਹਾਗਾ ਗਾ, ਪੂਰੇ ਵਧੀਆ ਲੋਹੇ ਦੇ ਬਣੇ ਹੋਏ ਆ। ਦੋਨਾਂ ਦਾ ਰੇਟ ਹੈਗਾ ਬਾਈ ਜੀ 35,000 ਰੁਪਈਆ। ਇੰਨੇ ਘੱਟ ਰੇਟ 'ਚ ਬਾਈ ਜੀ ਇੱਕ ਚੀਜ਼ ਮਿਲਦੀ ਆ, ਵੀਰ ਆਪਾਂ ਨੂੰ ਦੋਨੇ ਚੀਜ਼ਾਂ ਦੇ ਰਿਹਾ। ਵੀਰ ਕਹਿੰਦਾ ਇਹ ਚੋਂ ਵੀ ਆਪਾਂ ਮੌਕੇ ਤੇ ਮਾਣ ਤਾਨ ਤੁਹਾਡਾ ਕਰ ਦਿਆਂਗੇ। ਅੱਗੇ ਸੰਦ ਹੈਗਾ ਬਾਈ ਜੀ ਸੋਨਾਲੀਕਾ ਟਰੈਕਟਰ ਵਿਕਾਊ ਆਪਣੇ ਕੋਲੇ। ਮੋਬਾਈਲ ਨੰਬਰ ਹੈਗਾ ਵੀਰ ਦਾ 8427725955 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਮਾਡਲ ਹੈਗਾ ਟਰੈਕਟਰ ਦਾ 2011 ਮਾਡਲ ਟਰੈਕਟਰ ਹੈਗਾ ਬਾਈ ਜੀ। ਪੰਜਾਬ ਨੰਬਰ ਦਾ ਟਰੈਕਟਰ ਆ ਇਹ, ਦੂਜੇ ਨਾਂ ਤੇ ਆ। ਸੋਨਾਲੀਕਾ 750 RX ਆ ਬਾਈ ਜੀ, ਪੰਜਾਬ ਨੰਬਰ ਆ, ਦੂਜੇ ਨਾਮ ਤੇ ਟਰੈਕਟਰ ਆ। ਸਾਰਾ ਟਰੈਕਟਰ ਬਾਈ ਜੀ ਬਿਲਕੁਲ ਓਰੀਜਨਲ ਆ, ਸਾਈਡ ਗੇਅਰ ਆ, ਇੰਜਣ, ਗੇਅਰ, ਲਿਫਟ ਦੀ ਪੂਰੀ ਫੁੱਲ ਗਾਰੰਟੀ ਆ। ਰੰਗ ਪੇਂਟ ਪੱਖੋਂ ਪੂਰੀ ਵਧੀਆ ਹਾਲਤ ਦਾ ਟਰੈਕਟਰ ਪਿਆ ਬਾਈ ਜੀ, 22 ਤੇ ਚੱਲਿਆ ਹੋਇਆ ਵਾ। ਤੁਸੀਂ ਵਾਹ ਕੇ ਚੈੱਕ ਕਰਕੇ ਆਪਦਾ ਲੈ ਕੇ ਜਾਇਆ ਕਰੋ ਮੇਰੇ ਵੀਰ ਬਣੇ, ਆਪਣੀ ਕੋਈ ਗਾਰੰਟੀ ਨਹੀਂ। 50 ਪੈਸੇ ਪੱਕੇ ਟਾਇਰ ਆ ਬਾਈ ਜੀ, ਪਾਵਰ ਸਟੀਅਰਿੰਗ ਟਰੈਕਟਰ ਆ ਇਹ, ਤੇਲ ਬ੍ਰੇਕਾਂ 'ਚ ਆ ਤੇ ਬਾਈ ਜੀ ਚਾਰੋਂ ਟਾਇਰ ਕੰਪਨੀ ਦੇ ਟਾਇਰ ਆਗੇ, 50 ਪੈਸੇ ਪੱਕੇ ਟਾਇਰ ਆ। ਸਾਰਾ ਟਰੈਕਟਰ ਬਿਲਕੁਲ ਓਰੀਜਨਲ ਆ, ਡਬਲ ਕਲੱਚ ਟਰੈਕਟਰ ਆ ਬਾਈ। ਰੇਟ ਇਹਦਾ ਹੈਗਾ ਗਾ ਬਹੁਤ ਹੀ ਜ਼ਿਆਦਾ ਜਾਇਜ਼ ਰੱਖਿਆ ਵੀਰ ਨੇ ਰੇਟ, 3,35,000 ਰੁਪਿਆ ਬਾਈ ਜੀ ਟਰੈਕਟਰ ਦਾ ਮੁੱਲ ਆ। ਮੌਕੇ ਤੇ ਪੂਰਾ ਵਧੀਆ ਵੀਰ ਕਹਿੰਦਾ ਆਪਾਂ ਇਹ ਚੋਂ ਮਾਣ ਤਾਣ ਕਰ ਦਿਆਂਗੇ। ਸੈਲਫ ਸਟਾਰਟ ਟਰੈਕਟਰ ਆ, ਰੰਗ ਪੇਂਟ ਪੱਖੋਂ ਪੂਰੀ ਵਧੀਆ ਹਾਲਤ ਦਾ ਟਰੈਕਟਰ ਪਿਆ ਬਾਈ ਜੀ। ਅੱਗੇ ਸੰਦ ਹੈਗਾ ਆਪਣੇ ਕੋਲੇ ਸਵਰਾਜ 724 ਟਰੈਕਟਰ ਆ ਬਾਈ ਜੀ। ਮੋਬਾਈਲ ਨੰਬਰ ਹੈਗਾ ਵੀਰ ਦਾ 8847655006, ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। 2004 ਮਾਡਲ ਟਰੈਕਟਰ ਹੈਗਾ ਬਾਈ ਜੀ ਇਹ, 2004 ਮਾਡਲ ਟਰੈਕਟਰ ਆ, ਸਵਰਾਜ 724 FE tractor ਹੈਗਾ। ਰੰਗ ਪੇਂਟ ਪੱਖੋਂ ਐਨ ਵਧੀਆ, ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਪਿਆ ਹੈਗਾ, ਪੂਰੇ ਵਧੀਆ ਹਾਲਤ ਦੇ ਟਰੈਕਟਰ ਆ ਬਾਈ ਜੀ। ਪੂਰਾ ਸਾਂਭ ਕੇ ਰੱਖਿਆ ਹੋਇਆ ਹੈਗਾ ਵੀਰ ਦਾ ਟਰੈਕਟਰ। ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਜੀ ਚਾਰੋਂ ਟਾਇਰ ਕੰਪਨੀ ਦੇ ਟਾਇਰ ਪਾਏ ਹੋਏ ਆ ਵੀਰ ਨੇ। 30 ਤੋਂ 35 ਪੈਸੇ ਟਰੈਕਟਰ ਦੇ ਟਾਇਰ ਪਏ ਆ ਬਾਈ ਜੀ, 30 ਤੋਂ 35 ਪੈਸੇ ਟਰੈਕਟਰ ਦੇ ਟਾਇਰ ਹੈਗੇ, ਕੰਪਨੀ ਦੇ ਚਾਰੋਂ ਟਾਇਰ ਹੈਗੇ। ਇੰਜਨ, ਗੇਅਰ, ਲਿਫਟ ਦੀ ਪੂਰੀ ਫੁੱਲ ਗਾਰੰਟੀ ਹੈਗੀ ਟਰੈਕਟਰ ਦੀ ਵੀਰ ਵੱਲੋਂ। ਆਪਣੇ ਵੱਲੋਂ ਬਾਈ ਆਪਾਂ ਤੁਹਾਨੂੰ ਅੱਗੇ ਵੀ ਕਹਿੰਦੇ ਨੇ, ਆਪਣੀ ਕੋਈ ਗਾਰੰਟੀ ਨਹੀਂ। ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਮੇਰਾ ਭਰਾ ਬਣੇ ਜਰੂਰ ਕਰ ਲਿਆ ਕਰੋ ਜਾਂ ਵੀਰਾ ਬਣੇ। ਤੇ ਪੰਜਾਬ ਨੰਬਰ ਦਾ ਟਰੈਕਟਰ ਆ ਇਹ ਸਾਰਾ, ਹਰਿਆਣਾ ਨੰਬਰ ਟਰੈਕਟਰ ਬਾਈ, ਸੌਰੀ, ਹਰਿਆਣੇ ਨੰਬਰ ਦਾ ਟਰੈਕਟਰ ਆ ਇਹ। ਟਾਇਰ ਹੈਗਾ 30 ਪੈਸੇ, ਸਾਰਾ ਟਰੈਕਟਰ ਬਿਲਕੁਲ ਓਰੀਜਨਲ ਆ। ਰੇਟ ਇਹਦਾ ਹੈਗਾ 1,35,000 ਰੁਪਿਆ ਮੁੱਲ ਆ ਬਾਈ ਜੀ ਟਰੈਕਟਰ ਦਾ, 1,35,000 ਰੁਪਿਆ ਮੁੱਲ ਆ ਬਾਈ ਜੀ। ਮੌਕੇ ਤੇ ਪੂਰਾ ਵਧੀਆ ਤੇ ਸੋਹਣਾ ਮਾਣ ਤਾਣ ਵੀਰਾਂ ਨੇ ਕਹਿੰਦੇ ਕਰ ਦਿਆਂਗੇ ਆਪਾਂ। ਅਗਲਾ ਸੰਦ 11-6 ਦੀ ਟਰਾਲੀ ਆ ਬਾਈ, ਪੂਰੀ ਫੁੱਲ ਹੈਵੀ ਬਣੀ ਹੋਈ ਆ ਬਾਈ ਜੀ ਇਹ। ਪੂਰਾ ਵਧੀਆ ਕੰਪਨੀ ਦਾ ਜੈਕ ਲੱਗਿਆ ਹੋਇਆ ਹੈਗਾ ਬਾਈ ਜੀ। ਰੰਗ ਪੇਂਟ ਪੱਖੋਂ ਪੂਰੀ ਵਧੀਆ ਪਈ ਆ ਟਰਾਲੀ, ਨਾਲ ਪੱਤੀ ਵਾਲਾ ਬੈੱਡ ਆ ਬਾਈ ਜੀ। ਸਿੰਗਲ ਟਾਇਰੀ ਟਰਾਲੀ ਹੈਗੀ, 50 ਪੈਸੇ ਤੋਂ ਉੱਤੇ ਟਾਇਰ ਪਿਆ ਬਾਈ ਜੀ। ਵਾੜ ਤੇ ਫਰਸ਼ ਵਗੈਰਾ ਬਿਲਕੁਲ ਵੇਦ ਆ ਗਏ। ਤੇ ਰੇਟ ਇਹਦਾ ਹੈਗਾ 1,20,000 ਰੁਪਏ ਡਿਮਾਂਡ ਆ ਬਾਈ। ਮੌਕੇ ਤੇ ਪੂਰਾ ਵਧੀਆ ਮਾਣ ਤਾਣ ਹੋ ਜਾਊਗਾ, ਮੌਕੇ ਤੇ ਮਾਣ ਤਾਣ ਹੋ ਜੂ। 1,20,000 ਰੁਪਏ ਡਿਮਾਂਡ ਆ ਬਾਈ। ਮੋਬਾਈਲ ਨੰਬਰ ਹੈਗਾ ਵੀਰ ਦਾ 9877729083, 9877729083 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਇਸ ਨੰਬਰ ਤੇ ਸੰਪਰਕ ਕਰਕੇ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਵੀਰ ਕੋਲੇ ਹੋਰ ਵੀ ਬਹੁਤ ਸਾਰੇ ਸੰਦ ਹੁੰਦੇ ਆ, ਜਾਣਕਾਰੀ ਤੁਸੀਂ ਲੈ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਤਾਂ ਬਾਈ ਬਣ ਕੇ ਸ਼ੇਅਰ, ਲਾਈਕ ਤੇ ਫੋਲੋ ਮੇਰਾ ਵੀਰ ਭਰਾ ਬਣੇ ਜਰੂਰ ਕਰਿਆ ਕਰੋ। ਧੰਨਵਾਦ ਬਾਈ ਜੀ।